ਲੇਕਿਨ ਹੁਣ ਜਿਹੜਾ ਵਿਵਾਦ ਚੱਲ ਰਿਹਾ ਡਾਕਟਰ ਮਨਮੋਹਨ ਸਿੰਘ ਦਾ ਕਿਉਂ ਵਿਵਾਦ ਕਿਉਂ ਰਹਿ ਰਿਹਾ ਉਸ ਪਿੱਛੇ ਜੀ ਫੋਟੋ ਲੈਣ ਨੂੰ ਲੈ ਕੇ ਜਿਹੜੀ ਜਗ੍ਹਾ ਤੇ ਤਸਵੀਰ ਲਾਉਂਦੀ ਉਹਨਾਂ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਗੱਲ ਕੀਤੀ ਜਾ ਰਹੀ ਹੈ ਉਹ ਸਿੱਖ ਅਜਾਇਬ ਘਰ ਆ ਉੱਥੇ ਤਸਵੀਰਾਂ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਨੇ ਸਿੱਖੀ ਵਾਸਤੇ ਕੋਈ ਕੰਮ ਕੀਤਾ ਹੋਵੇ ਪਰ ਡਾਕਟਰ ਮਨਮੋਹਨ ਸਿੰਘ ਦਾ ਕੋਈ ਇੱਕ ਕੰਮ ਕੋਈ ਗਿਣਾ ਦੇ ਕਿ ਉਹਨਾਂ ਨੇ ਸਿੱਖੀ ਵਾਸਤੇ ਕੁਝ ਕੀਤਾ ਹੋਵੇ ਹਾਰਿਟੇਜ ਸਟਰੀਟ ਬਣੀ ਆ ਬਹੁਤ ਸਾਰੇ ਪੈਸੇ ਉਹਨਾਂ ਵੱਲੋਂ ਦਿੱਤੇ ਗਏ ਕਿ ਸਚਕਣਛੀ ਦਰਬਾਰ ਸਾਹਿਬ ਦਾ ਰਸਤਾ ਜਾਣਾ ਸੀ ਉਹਨੂੰ ਸੁੰਦਰ ਇਸ ਤਰ੍ਹਾਂ ਦਾ ਬਣਾਇਆ ਜਾਵੇ ਕਿ ਲੋਕ ਯਾਦ ਰੱਖਣ ਨਹੀਂ ਤੇ ਉਹ ਮਨਮੋਹਨ ਸਿੰਘ ਉਹਨਾਂ ਨੇ ਆਪਦੇ ਘਰੋਂ ਤਾਂ ਨਹੀਂ ਦਿੱਤਾ ਕੋਈ ਪੈਸਾ ਜੇ ਆਪਦੇ ਦੇਸ਼ ਦੇ ਕਿਸੇ ਕੋਨੇ ਦੇ ਉੱਤੇ ਪ੍ਰਧਾਨ ਮੰਤਰੀ ਨੇ ਪੈਸੇ ਲਾ ਲੇ ਇਟ ਮੀਨਸ ਉਹ ਸਿੱਖਤ ਨਹੀਂ ਹੋ ਜਾਂਦਾ ਨਰਿੰਦਰ ਮੋਦੀ ਨੇ ਕਿਹਾ ਹੈ ਤੇ ਜਿਹੜੀਆਂ ਸਮਾਰਟ ਸਿਟੀਆਂ ਬਣਾਉਣੀਆਂ ਨੇ ਉਹਦੇ ਚ ਅੰਮ੍ਰਿਤਸਰ ਸਾਹਿਬ ਦਾ ਵੀ ਨਾਮ ਹੈ ਜੇ ਉਹ ਸਮਾਰਟ ਸਿਟੀ ਬਣਾ ਦੂਗਾ ਤੇ ਕੀ ਆਪਾਂ ਉਹਦੀ ਤਸਵੀਰ ਜਿਹੜੀ ਆ ਅਜ਼ਾਬ ਘਰ ਦੇ ਵਿੱਚ ਲਾ ਦਾਂਗੇ ਇਕਨੋਮਿਸਟ ਚੰਗੇ ਸੀਗੇ ਉਹ ਪਰ ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਵਾਲੀ ਮੈਂ ਨਹੀਂ ਸੀ ਉਹ ਕਾਬਲੀਅਤ ਤੇ ਉਹ ਐਕਸੀਡੈਂਟ ਪ੍ਰਧਾਨ ਮੰਤਰੀ ਉਹਨਾਂ ਨੂੰ ਕਿਹਾ ਜਾਂਦਾ ਹੈ ਉਲਟਾ ਉਹਨਾਂ ਨੇ ਯੂਐਨਓ ਦੇ ਵਿੱਚ ਜਾ ਕੇ ਇੱਕ ਬਿਆਨ ਦਿੱਤਾ ਸੀਗਾ ਕਿ ਭਾਰਤ ਵਿੱਚ ਸਿੱਖਾਂ ਦੇ ਤੇ ਕੋਈ ਜ਼ੁਲਮ ਨਹੀਂ ਹੋਇਆ ਜਦਕਿ ਪੂਰੀ ਦੁਨੀਆ ਨੂੰ ਪਤਾ ਵੀ ਸਿੱਖਾਂ ਦੇ ਨਾਲ ਦਿੱਲੀ ਦੇ ਵਿੱਚ ਕੀ ਹੋਇਆ ਲੇਕਿਨ ਉਹ ਇਹ ਵੀ ਤੇ ਸੀਗਾ ਨਾ ਕਿ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ ਤੇ ਕਾਂਗਰਸ ਨੇ ਜੇ 84 ਕਾਨੂੰਨ ਸੀ ਤੇ ਮੈਂ ਵੀ ਅੱਜ ਮਾਫੀ ਮੰਗਦਾ ਕੋ ਜੁਬਾਨ ਦੇ ਤੋਂ ਬੋਲ ਦੇਣਾ ਕਿ ਮੈਂ ਮਾਫੀ ਮੰਗਦਾ ਵਾਂ ਉਦੇ ਨਾਲ ਸਾਡੇ ਜਖਮਾਂ ਦੇ ਉੱਤੇ ਕੋਈ ਮਲਮ ਤਾਂ ਨਹੀਂ ਲੱਗੇ ਲੇਕਿਨ ਰਾਹੁਲ ਗਾਂਧੀ ਵੀ ਆਂਦੇ ਨੇ ਰਾਹੁਲ ਗਾਂਧੀ ਵੀ ਇੱਥੇ ਮੱਥਾ ਟੇਕਦੇ ਨੇ ਸੇਵਾ ਕਰਦੇ ਨੇ ਉਹੀ ਸ਼ਰੋਮਣੀ ਕਮੇਟੀ ਆ ਜਿਹੜੀ ਉਹਨਾਂ ਨੂੰ ਹੱਥਾਂ ਦੇ ਚੁੱਕਦੀ ਆ ਔਰ ਪੂਰੀ ਪ੍ਰੋਟੈਕਸ਼ਨ ਵੀ ਦਿੰਦੀ ਆ ਗੁਰੂ ਘਰ ਆਏ ਨੂੰ ਕਦੀ ਵੀ ਕਿਸੇ ਨੇ ਕੁਝ ਨਹੀਂ ਕਿਹਾ ਉਥੇ ਕੋਈ ਵੀ ਆਏਗਾ ਉਹਦਾ ਸਨਮਾਨ ਕੀਤਾ ਜਾਏਗਾ ਉਹਦੇ ਨਾਲ ਪਰਸਨਲ ਦੁਸ਼ਮਣੀ ਜਿਹੜੀ ਹੈ ਨਾ ਉਸ ਜਗ੍ਹਾ ਤੋਂ ਬਾਹਰ ਆ ਲੇਕਿਪ ਉਹ ਭਿੰਦਰ ਜੀ ਇਹ ਸ਼ਰੋਮਣੀ ਕਮੇਟੀ ਨਹੀਂ ਫੈਸਲਾ ਲੈਂਦਾ ਨਾ ਤਸਵੀਰ ਲਗਾਉਂਦਾ ਕਿਸੇ ਨੇ ਤਾਂ ਕਹਿਆ ਨਹੀਂ ਜਾ ਕੇ ਤਸਵੀਰ ਲਗਾਓ ਦੇਖੋ ਸ਼ਰੋਮਣੀ ਕਮੇਟੀ ਜਿਹੜੀ ਹੈ ਨਾ ਸ਼ਰੋਮਣੀ ਕਮੇਟੀ ਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਸਾਰੀ ਜਿਹੜੀ ਸ਼ਰੋਮਣੀ ਕਮੇਟੀ ਦੀ ਗੱਲ ਸਾਰੇ ਸਿੱਖ ਮੰਨਣਗੇ ਫਕਰੇ ਕੌਮ ਜਿਨ੍ਹਾਂ ਨੂੰ ਦਿੱਤਾ ਸੀ ਉਹ ਕਹਿੰਦੇ ਉਹਨਾਂ ਦੀ ਵੀ ਤਸਵੀਰ ਲਗਣੀ ਚਾਹੀਦੀ ਆ ਨਹੀਂ ਉਹਨਾਂ ਦੇਖੋ ਸ਼ਰੋਮਣੀ ਕਮੇਟੀ ਤੁਹਾਨੂੰ ਵੀ ਪਤਾ ਵਾ ਵੀ ਬਾਦਲਾਂ ਦੇ ਹੱਥ 'ਚ ਆ ਇੰਦਰਾ ਗਾਂਧੀ ਦਾ ਸਮਾ ਸੀਗਾ ਉਹਨਾਂ ਨੇ ਆਪਣੇ ਧੱਕੇਸ਼ਾਹੀ ਕਰ ਲਈ ਜਦੋਂ ਸਿੱਖਾਂ ਨੂੰ ਮੌਕਾ ਮਿਲਿਆ ਤੇ ਉਡਾ ਕੇ ਪਾਰਾ ਮਾਰੀ ਚਿਕਨ ਨੇ ਜੇਦੋਂ ਸਾਨੂੰ ਮੌਕਾ ਮਿਲੇਗਾ ਤਸਵੀਰਾਂ ਵੀ ਹਟਾਵਾਂਗੇ ਜਿਨ੍ਹਾਂ ਨੇ ਧੱਕੇਸ਼ਹੀਆਂ ਕੀਤੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਿਲਾਂਗੇ ਟਕਰਾਂਗੇ ਲੇਕਿਨ ਭੋਪਿੰਦਰ ਜੀ ਜਿਨ ਜਿਹੜੇ ਸਾਡੇ ਨਾਇਕ ਸੀਗੇ ਸੰਦੇ ਨਾਇਸ ਸਿੰਘ ਖਾਲਸਾ ਭੰਡਰਾ ਵਾਲੇ ਉਹਦੋਂ ਕਹਿੰਦੇ ਸੀ ਕਿ ਫੋਟੋ ਅੰਦਰ ਲੱਗੇਗੀ ਜਿਹੜੋ ਫੋਟੋ ਲਾਹ ਦਿੱਤੀ ਗਈ ਫਿਰ ਬਾਅਦ ਚ ਗੋਲਕ ਤੇ ਫੋਟੋ ਲਗਾਈ ਗੋਲਕ ਦਾ ਮੂੰਹ ਪਰਲੇ ਬੰਨੇ ਕਰ ਦਿੱਤਾ ਗਿਆ ਕੀ ਲੱਗਦਾ ਕਿ ਫਿਰ ਉਹ ਜਾਣਬੁੱਝ ਕੇ ਫਿਰ ਸ਼ਰੋਣੀ ਕਮੇਟੀ ਹੀ ਦੋਪਾੜ ਕਰਨ ਦੀ ਕੋਸ਼ਿਸ਼ ਕਰ ਜਿਹੜੀ ਇਹ ਕਰ ਰਹੀ ਹੈ ਜੀ ਅਕਾਲ ਤੱਕ ਸਭ ਤੋਂ ਉਹਨਾਂ ਨੂੰ ਮਹਾਨ ਸ਼ਹੀਦ ਦਾ ਦਰਜਾ ਦਿੱਤਾ ਗਿਆ ਵਾ ਤੇ ਫਿਰ ਤਸਵੀਰ ਵਾਲੀ ਤੇ ਕਿਤੇ ਗੱਲ ਹੀ ਨਹੀਂ ਰਹਿ ਜਾਂਦੀ ਜੇ ਸ਼੍ਰੋਮਣੀ ਕਮੇਟੀ ਫੇ ਦੁਬਾਰਾ ਬਜਟ ਪਾਸ ਕਰ ਦਿੰਦੀ ਕਿ ਹਾਂਜੀ ਜੀ ਇਹ ਤਸਵੀਰ ਲੱਗੇਗੀ ਫਿਰ ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਨਜ਼ਰ ਆਏਗਾ ਮੇਰਾ ਨਹੀਂ ਖਿਆਲ ਵੀ ਇਸ ਵੇਲੇ ਸ਼੍ਰੋਮਣੀ ਕਮੇਟੀ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪੋਜੀਸ਼ਨ ਹੈ ਇਸ ਵੇਲੇ ਕਿ ਉਹ ਸਿੱਖਾਂ ਦਾ ਵਿਰੋਧ ਚੱਲਣ ਦੇ ਕਾਬਲ ਨਹੀਂ ਹੈਗੇ ਤੇ ਮੇਰਾ ਨਹੀਂ ਖਿਆਲ ਪੀਓ ਲਾਉਣਗੇ ਜਿਵੇਂ ਹੁਣ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਮਾਫੀ ਮੰਗੀ ਏ ਕਿ ਮੈਂ ਉਦੋਂ ਨਹੀਂ ਸੀਗਾ ਜਾਂ ਮੈਂ ਛੋਟਾ ਸੀਗਾ ਓ ਵੀ ਆ ਉਸ ਬੰਦੇ ਨੇ ਮਾਫੀ ਮੰਗੀ ਹੈ ਤੇ ਹੋ ਸਕਦਾ ਵਾ ਵੀ ਗਾਂ ਕਿਤੇ ਆਪਣੇ ਇਹ ਚੋਣਾ ਲੜਨ ਦੀ ਕੋਈ ਸਕੀਮ ਨਾ ਬਣਾਉਂਦੇ ਹੋਣ ਰਾਹੁਲ ਗਾਂਧੀ ਨੂੰ ਇਹ ਨਹੀਂ ਕਦੀ ਕਿਹਾ ਵੀ ਮਤਲਬ ਤੇਰੇ ਕੋਲ ਬਦਲਾ ਲਵਾਂਗੇ ਤੇਰੀ ਦਾਦੀ ਦਾ ਕਦੀ ਨਹੀਂ ਕਿਸੇ ਨੇ ਕਿਹਾ ਰਾਹੁਲ ਗਾਂਧੀ ਦਾ ਤੇ ਮੈਟਰ ਹੀ ਨਹੀਂਗਾ ਪੱਗ ਬਨ ਲਈ ਪਰ ਸਿਧਾਂਤ ਜਿਹੜੇ ਨੇ ਨਾ ਸਿੱਖੀ ਸਿਧਾਂਤਾਂ ਤੇ ਚੱਲਦੀ ਹੈ ਤੁਸੀਂ ਸਿੱਖੀ ਵਾਸਤੇ ਕੀਤਾ ਕੀ ਆ ਐਜ਼ ਅ ਸਿੱਖ ਐਜੇ ਸਿੱਖ ਪ੍ਰਧਾਨ ਮੰਤਰੀ ਹੁੰਦੇ ਤੇ ਉਹ ਕਹਿੰਦੇ ਕੇ ਜਿੰਨੇ ਬੰਦੇ ਨੇ 1978 ਤੋਂ ਬਾਅਦ ਜਿੰਨੇ ਸਿੱਖ ਨੇ ਜੇਲਾ ਚ ਬੰਦ ਨੇ ਬਿਨਾ ਸ਼ਰਤ ਰਿਹਾ ਕੀਤਾ ਜਾਵੇ ਫਿਰ ਅਸੀਂ ਕਹਿਣਾ ਸੀਗਾ ਕਿ ਭਈ ਇਹਨੇ ਇੱਕ ਕੰਮ ਆ ਕੀਤਾ ਹੈ ਇਹਦੀ ਫੋਟੋ ਲਾ ਦਿਓ ਕੋਈ ਮਨਮੋਹਨ ਸਿੰਘ ਦੀ ਪਛਾਣ ਐਜ਼ ਇੱਕ ਪ੍ਰਧਾਨ ਮੰਤਰੀ ਸੀ ਐਜ਼ ਇੱਕ ਸਿੱਖ ਨਹੀਂ ਸੀਗੀ ਸਸਿਕਾਹ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਲਗਾਤਾਰ ਹੀ ਵਿਵਾਦ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਜੇਕਰ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੀ ਤਾਂ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠ ਕੇ ਉਹਨਾਂ ਵੱਲੋਂ ਦੇਸ਼ ਦੀ ਸੇਵਾ ਜਿਹੜੀ ਆ ਉਹ ਕੀਤੀ ਗਈ ਲੇਕਿਨ ਜੂਨ 1984 ਦਾ ਹਜੇ ਵੀ ਜੋ ਦਰਦ ਹੈ ਸਿੱਖ ਕੌਮ ਦੇ ਵਿੱਚ ਵਿਖ ਨੂੰ ਮਿਲ ਰਿਹਾ ਹੈ ਹਾਲਾਂਕਿ ਡਾਕਟਰ ਮਨਮੋਹਨ ਸਿੰਘ ਵੱਲੋਂ ਬਹੁਤ ਵਾਰ ਮਾਫੀ ਜਿਹੜੀ ਹੈ ਉਹ ਵੀ ਮੰਗੀ ਜਾ ਚੁੱਕੀ ਹੈ ਲੇਕਿਨ ਕਿਤਨਾ ਕਿਤੇ ਜੋ ਹਾਲਾਤ ਨੇ ਜਾਂ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਜਿਹੜੀ ਲਗਣੀ ਹੈ ਉਸ ਨੂੰ ਲੈ ਕੇ ਹਜੇ ਵੀ ਕਸ਼ਮਾ ਕਸ਼ ਚੱਲੀ ਹੈ ਸਾਡੇ ਨਾਲ ਮੌਜੂਦ ਨੇ ਭੁਪਿੰਦਰ ਸਿੰਘ 6 ਜੂਨ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਨ ਵੀ ਕੋਸ਼ਿਸ਼ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਇਸਲ ਦੇ ਵਿੱਚ ਇਹਦੇ ਪਿੱਛੇ ਵਿਵਾਦ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲ ਤੇ ਵਿੱਚ 6 ਜੂਨ ਨਾਮ ਉਦੋਂ ਪਿਆ ਜਦੋਂ ਤੋਂ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਔਰ ਭੁਪਿੰਦਰ ਸਿੰਘ 6 ਜੂਨ ਬਣ ਗਿਆ ਲੇਕਿਨ ਹੁਣ ਜਿਹੜਾ ਵਿਵਾਦ ਚੱਲ ਰਿਹਾ ਡਾਕਟਰ ਮਨਮੋਹਨ ਸਿੰਘ ਦਾ ਬਹੁਤ ਵਧੀਆ ਪ੍ਰਧਾਨ ਮੰਤਰੀ ਰਹੇ ਨੇ ਪੰਜਾਬ ਲਈ ਬਹੁਤ ਕੁਝ ਕਰਦੇ ਰਹੇ ਨੇ ਖਾਸ ਤੋ ਤੇ ਅੰਮ੍ਰਿਤਸਰ ਦੇ ਵੀ ਵਾਸੀ ਰਹੇ ਨੇ ਕਿਉਂ ਵਿਵਾਦ ਕਿਉਂ ਰਹਿ ਰਿਹਾ ਉਸ ਪਿੱਛੇ ਜੀ ਫੋਟੋ ਲੈਣ ਨੂੰ ਲੈ ਕੇ ਜੀ ਦੇਖੋ ਪ੍ਰਧਾਨ ਮੰਤਰੀ ਰਹੇ ਨੇ ਉਦੇਸ਼ ਦੇ ਜੀ ਔਰ ਇੱਕ ਪਾਰਟੀ ਦੇ ਆਗੂ ਵੀ ਰਹੇ ਨੇ ਜੀ ਤੇ ਜਿਹੜੀ ਜਗ੍ਹਾ ਤੇ ਤਸਵੀਰ ਲਾਉਣ ਦੀ ਉਹਨਾਂ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਗੱਲ ਕੀਤੀ ਜਾ ਰਹੀ ਹੈ ਉਹ ਸੇਖਾ ਜਾਇਬ ਘਰਿਆ ਉੱਥੇ ਤਸਵੀਰਾਂ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਨੇ ਸਿੱਖੀ ਵਾਸਤੇ ਕੋਈ ਕੰਮ ਕੀਤਾ ਹੋਵੇ ਔਰ ਡਾਕਟਰ ਮਨਮੋਹਨ ਸਿੰਘ ਦਾ ਕੋਈ ਇੱਕ ਕੰਮ ਕੋਈ ਗਿਣਾ ਦੇ ਕਿ ਉਹਨਾਂ ਨੇ ਸਿੱਖੀ ਵਾਸਤੇ ਕੁਝ ਕੀਤਾ ਹੋਵੇ ਲੇਕਿਨ ਭਪਿੰਦਰ ਜੀ ਸੁਣਨ ਨੂੰ ਮਿਲਦਾ ਹੈ ਕਿ ਜਦੋਂ ਆ ਹੈਰੀਟੇਜ ਸਟਰੀਟ ਬਣੀ ਆ ਬਹੁਤ ਸਾਰੇ ਪੈਸੇ ਉਹਨਾਂ ਵੱਲੋਂ ਦਿੱਤੇ ਗਏ ਕਿ ਸੱਚਖੰਡ ਸ਼ੀ ਦਰਬਾਰ ਸਾਹਿਬ ਦਾ ਰਸਤਾ ਜਾਣਾ ਸੀ ਉਹਨੂੰ ਸੁੰਦਰ ਇਸ ਤਰ੍ਹਾਂ ਦਾ ਬਣਾਇਆ ਜਾਵੇ ਕਿ ਲੋਕ ਯਾਦ ਰੱਖਣ ਕਿ ਲੱਗਦਾ ਨਹੀਂ ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਸੀਗਾ ਕਿਸੇ ਜਗ੍ਹਾ ਤੇ ਉੱਤੇ ਨੇ ਤੇ ਉਹ ਮਨਮੋਨ ਸਿੰਘ ਉਹਨੇ ਆਪਦੇ ਘਰੋਂ ਤਾਂ ਨਹੀਂ ਦਿੱਤਾ ਕੋਈ ਪੈਸਾ ਉਥੇ ਸਰਕਾਰ ਦਾ ਪੈਸਾ ਸੀਗਾ ਤੇ ਸਰਕਾਰ ਦੇ ਅੰਡਰ ਆਉਂਦਾ ਹੈ ਪੰਜਾਬ ਵੀ ਫਿਲਹਾਲ ਜਿਹੜਾ ਆ ਕਿ ਉਹ ਭਾਰਤ ਦਾ ਹਿੱਸਾ ਇਸ ਵੇਲੇ ਗਿਨਿਆ ਜਾਂਦਾ ਵਾ ਜਦ ਕਿ 1947 ਤੋਂ ਪਹਿਲਾਂ ਪੰਜਾਬ ਭਾਰਤ ਦਾ ਹਿੱਸਾ ਨਹੀਂ ਸੀਗਾ ਇੱਕ ਵੱਖਰੀ ਸਟੇਟ ਸੀਗੀ ਚਲੋ ਉਸ ਤੋਂ ਬਾਅਦ ਗਿਨੇ ਜਾਂਦਾ ਰਿਹਾ ਤੇ ਜੇ ਆਪਦੇ ਦੇਸ਼ ਦੇ ਕਿਸੇ ਕੋਨੇ ਦੇ ਉੱਤੇ ਪ੍ਰਧਾਨ ਮੰਤਰੀ ਨੇ ਪੈਸੇ ਲਾ ਲੇ ਇਟ ਮੀਨਸ ਉਹ ਸਿੱਖਤ ਨਹੀਂ ਹੋ ਜਾਂਦਾ ਜੇ ਉਹਨਾਂ ਨੇ ਤਾਮਿਲਨਾਡੂ ਦੇ ਵਿੱਚ ਪੈਸੇ ਲਾਏ ਹੋਣ ਤੇ ਕੀ ਗੱਲ ਉਹ ਤਾਮਿਲਨਾਡੂ ਦੇ ਗਿਨੇ ਜਾਣਗੇ ਉਸ ਕੋਮ ਨਾਲ ਗਿਨੇ ਜਾਣਗੇ ਸਿੱਖ ਦੇ ਸਿੱਖਾਂ ਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂਗਾ ਉਹਤੇ ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਆਊਗਾ ਕਿਤੇ ਨਾ ਕਿਤੇ ਉਹ ਲਾਊਗਾ ਹੁਣ ਜੇ ਕੱਲ ਨੂੰ ਇਹਨਾਂ ਨੇ ਨਰਿੰਦਰ ਮੋਦੀ ਨੇ ਕਿਹਾ ਹੈ ਜਿਹੜੀਆਂ ਸਮਾਰਟ ਸਿਟੀਆਂ ਬਣਾਉਣੀਆਂ ਨੇ ਉਹਦਾ ਚੰਮਰਸਰ ਸਾਹਿਬ ਦਾ ਵੀ ਨਾਂ ਹੈ ਜੇ ਉਹ ਸਮਾਰਟ ਸਿਟੀ ਬਣਾ ਦੂਗਾ ਤੇ ਕੀ ਆਪਾਂ ਉਹਦੀ ਤਸਵੀਰ ਜਿਹੜੀ ਆ ਅਜਾਇਬ ਘਰ ਦੇ ਵਿੱਚ ਲਾ ਦਾਂਗੇ ਸਿੱਖ ਅਜਾਇਬ ਘਰ ਚ ਲੇਕਿਨ ਉਸ ਤੋਂ ਬਾਅਦ ਕਹਿੰਦਾ ਮਤਲਬ ਕਿ ਪੰਜਾਬ ਲਈ ਦਰਦ ਰੱਖਦੇ ਸਾਨੂੰ ਕਹਿੰਦੇ ਕਿ ਪੰਜਾਬ ਲਈ ਮੈਂ ਜਿੰਨਾ ਕੁ ਵਾਅਦਾ ਰੱਖ ਸਕਾਂ ਉਹਨਾ ਕਰ ਸਕਾਂ ਔਰ ਖਾਸ ਉਤੇ ਅੰਮ੍ਰਿਤਸਰ ਦੇ ਵੀ ਵਸਨੀਕ ਸਨ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਐਜੂਕੇਸ਼ਨ ਕੀਤੀ ਅੰਮ੍ਰਿਤਸਰ ਦਾ ਨਾਮ ਵੀ ਕਹਿੰਦੇ ਬਹੁਤ ਰੋਸ਼ਨ ਕੀਤਾ ਕੀ ਲੱਗਦਾ ਨਹੀਂ ਇਹ ਚੀਜ਼ਾਂ ਵੀ ਉਪਲਬਧੀਆਂ ਕਿਤੇ ਕੰਮ ਨਹੀਂ ਆਉਂਦੀਆਂ ਕਿ ਜੇਕਰ ਇੱਕ ਬਤੌਰ ਇੱਕ ਸਿੱਖ ਜਿਹੜਾ ਉਹ ਪ੍ਰਾਈਮ ਮਿਨਿਸਟਰ ਸਾਹਮਣੇ ਨਜ਼ਰ ਆਉਂਦਾ ਹੋਵੇ ਨਹੀਂ ਸਿੱਖ ਪ੍ਰਾਈਮ ਮਿਨਿਸਟਰ ਚਲੋ ਉਹਨਾਂ ਨੇ ਪਾਰਟੀ ਨੇ ਉਹਨਾਂ ਦੀ ਨੇ ਬਣਾਇਆ ਵਾ ਵੈਸੇ ਇਹ ਕਿਹਾ ਜਾਂਦਾ ਉਸ ਹਲਕਿਆਂ ਦੇ ਵਿੱਚ ਕਿ ਕਾਮਨ ਕੀ ਉਹਨੂੰ ਕਹਿੰਦਦੇ ਨੇ ਵੀ ਇਕਨੋਮਿਸਟ ਚੰਗੇ ਸੀਗੇ ਉਹ ਪਰ ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਵਾਲੀ ਮੈਂ ਨਹੀਂ ਸੀ ਕੋ ਕਾਬਲੀਅਤ ਤੇ ਉਹ ਐਕਸੀਡੈਂਟ ਪ੍ਰਧਾਨ ਮੰਤਰੀ ਉਹਨਾਂ ਨੂੰ ਕਿਹਾ ਜਾਂਦਾ ਚਲੋ ਵਧੀਆ ਬੰਦੇ ਸੀਗੇ ਮਾੜੇ ਨਹੀਂ ਸੀਗੇ ਪੜੇ ਲਿਖੇ ਸੀਗੇ ਪਰ ਜੇ ਉਹਨਾਂ ਨੂੰ ਉਹਨਾਂ ਕੋ ਉਮੀਦ ਕੀਤੀ ਜਾਵੇ ਇਹ ਸੋਚਿਆ ਜਾਵੇ ਵੀ ਉਹਨਾਂ ਨੇ ਕੁਝ ਕੀਤਾ ਸਿੱਖੀ ਵਾਸਤੇ ਉਹ ਨਹੀਂ ਕੁਝ ਕਰ ਸਕੇ ਉਲਟਾ ਉਹਨਾਂ ਨੇ ਯੂਨੋ ਦੇ ਵਿੱਚ ਜਾ ਕੇ ਇੱਕ ਬਿਆਨ ਦਿੱਤਾ ਸੀਗਾ ਕਿ ਭਾਰਤ ਵਿੱਚ ਸਿੱਖਾਂ ਦੇ ਤੇ ਕੋਈ ਜ਼ੁਲਮ ਨਹੀਂ ਹੋਇਆ ਜਦਕਿ ਪੂਰੀ ਦੁਨੀਆ ਨੂੰ ਪਤਾ ਵੀ ਸਿੱਖਾਂ ਦੇ ਨਾਲ ਦਿੱਲੀ ਦੇ ਵਿੱਚ ਕੀ ਹੋਇਆ ਪਰ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਸਿੱਖਾਂ ਦੇ ਨਾਲ ਭਾਰਤ ਦੇ ਵਿੱਚ ਨਾ ਕੋਈ ਮਾਰਾ ਹੋਇਆ ਹੈ ਤੇ ਨਾ ਹੀ ਹੁੰਦਾ ਤੇ ਉਹ ਸਾਡੇ ਦਿਲਾਂ ਨੂੰ ਠੇਸ ਵੱਜਦੀ ਏ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੋਏ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ ਜਿਉਂਦਿਆਂ ਨੂੰ ਸਾੜਿਆ ਗਿਆ ਕਿਹ ਕਿਹੇ ਕਿਹੇ ਜਿਹੜੇ ਆ ਮਤਲਬ ਜਲਮ ਜਿਹੜੇ ਕੀਤੇਗੇ ਉਹਨਾਂ ਨੇ ਇੱਕ ਲਾਈਨ ਦੇ ਵਿੱਚ ਖਤਮ ਗੱਲ ਕਰ ਦਿੱਤੀ ਕਿ ਸਿੱਖ ਭਾਰਤ ਦੇ ਕੁਛ ਨੇ ਉਹਨਾਂ ਨੂੰ ਕੁਝ ਨਹੀਂ ਹੋਇਆ ਤੇ ਨਾ ਪਹਿਲਾਂ ਕੁਝ ਹੋਇਆ ਨਾ ਹੁਣ ਕੁਝ ਹੋ ਰਿਹਾ। ਲੇਕਿਨ ਇਹ ਵੀ ਤੇ ਸੀਗਾ ਨਾ ਕਿ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ ਜੇਕਰ ਇਹ ਤੇ ਯੂਐਨਓ ਦੇ ਵਿੱਚ ਉਹਨਾਂ ਨੇ ਕਿਹਾ ਹੀ ਲੇਕਿਨ ਉਹਨਾਂ ਨੇ ਆਪਣਾ ਵਿਜ਼ਟਰ ਬੁੱਕ ਦੇ ਵਿੱਚ ਲਿਖਿਆ ਸੀਗਾ ਕਿ ਉਸ ਟਾਈਮ ਦੀ ਮਾਫੀ ਮੈਂ ਵੀ ਮੰਗ ਸਕਦਾ ਹਾਂ ਕਿ ਜੇ ਕਿਉਂਕਿ ਜੇਕਰ ਲੋਕ ਮੈਨੂੰ ਕਾਂਗਰਸ ਨਾਲ ਜੋੜਦੇ ਨੇ ਤੇ ਕਾਂਗਰਸ ਨੇ ਜੇ 84 ਕਵਾਈ ਸੀ ਤੇ ਮੈਂ ਵੀ ਅੱਜ ਮਾਫੀ ਮੰਗਦਾ ਕਿ ਇਹ ਚੀਜ਼ ਲੱਗਦਾ ਨਹੀਂ ਵੈਲਿਡ ਸੀਗੀ ਕਿ ਮਾਫੀ ਮੰਗਣੀ ਕਿਉਂਕਿ ਉਦੋਂ ਤੋਂ ਲੈ ਕੇ ਹਜੇ ਤੱਕ ਕਿਸੇ ਨੇ ਮਾਫੀ ਵੀ ਨਹੀਂ ਸੀ ਮੰਗੀ ਜਨੰਚਿਤ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਸੀ ਬਨਮ ਦੇਖੋ ਜੁਬਾਨ ਦੇ ਤੋਂ ਬੋਲ ਦੇਣਾ ਕਿ ਮੈਂ ਮਾਫੀ ਮੰਗਦਾ ਵਾਂ ਉਹਦੇ ਨਾਲ ਸਾਡੇ ਜਕਮਾਂ ਦੇ ਉੱਤੇ ਕੋਈ ਮਲਮਤ ਨਹੀਂ ਲੱਗੀ ਮਾਫੀ ਦਾ ਮਤਲਬ ਕੀ ਸੀਗਾ ਕਿ ਪਹਿਲੋਂ ਜਿੰਨੇ ਵੀ ਸਿੱਖ 78 ਤੋਂ ਲੈ ਕੇ ਤੇ ਉਸ ਦਰਮਿਆਨ ਜਿਹੜੇ ਸਿੱਖ ਫੜੇ ਗਏ ਜਿਨ੍ਹਾਂ ਨੂੰ ਸਜ਼ਾਵਾ ਹੋਈਆਂ ਉਹਨਾਂ ਨੂੰ ਬਾਅਦ ਵਿੱਚ ਬਰੀ ਕਰ ਦੇ ਉਹਨਾਂ ਦੇ ਕੇਸ ਵਾਪਸ ਲੈਂਦੇ ਔਰ ਜਿੰਨਾ ਵੀ ਸੈਂਟਰ ਦੀਆਂ ਏਜੰਸੀਆਂ ਨੇ ਜਾਂ ਪੰਜਾਬ ਪੁਲਿਸ ਨੇ ਨੌਜਵਾਨ ਸਿੱਖ ਜਿਹੜੇ ਮਾਸੂਮ ਜਿਹੜੇ ਬੇਦੋਸ਼ੇ ਉਹਨਾਂ ਦਾ ਸ਼ਿਕਾਰ ਕੀਤਾ ਉਹਨਾਂ ਸਾਰਿਆਂ ਨੂੰ ਸ਼ਹੀਦ ਦਾ ਦਰਜਾ ਦਿੰਦੇ ਉਹਨਾਂ ਸਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਕਹਿੰਦੇ ਕਿ ਸਾਡੇ ਜਿਹੜੇ ਦੇਸ਼ ਵੱਲੋਂ ਤੁਹਾਡੇ ਬੱਚਿਆਂ ਨੂੰ ਨਜਾਇਜ਼ ਮਾਰਿਆ ਗਿਆ ਅਸੀਂ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ ਫਿਰ ਅਕਾਲ ਤਖਤ ਸਾਹਮਣੇ ਪੇਸ਼ ਹੁੰਦੇ ਵੀ ਸਾਨੂੰ ਸਜ਼ਾ ਲਈ ਜਾਏ ਫਿਰ ਕਿਤੇ ਕੌਮੇ ਸੋਚਦੀ ਫਿਰ ਜਗਦੀਸ਼ ਟਾਈਟਲਰ ਵਰਗੇ ਜਿਹੜੇ ਬੰਦੇ ਨੇ ਸੱਜਣ ਕੁਮਾਰ ਵਰਗੇ ਜਿਹੜੇ ਬੰਦੇ ਨੇ ਉਹਨਾਂ ਨੂੰ ਪਾਰਟੀ ਚੋਂ ਕੱਢ ਦੇ ਉਹਨਾਂ ਨੂੰ ਫਾਂਸੀਆਂ ਦੇ ਉੱਤੇ ਚੜਾਉਂਦੇ ਤੇ ਫਿਰ ਸਾਨੂੰ ਲੱਗਦਾ ਕਿ ਵਾਕਿਆ ਜੀ ਮਨਮੋਨ ਸਿੰਘ ਨੇ ਜਾਂ ਕਾਂਗਰਸ ਨੇ ਸਾਡੇ ਪ੍ਰਤੀ ਕੋਈ ਗੱਲ ਕੀਤੀ ਹੈ ਆਦਰਵਾਇਜ਼ ਐ ਇੰਨਾ ਜ਼ੁਲਮ ਕਰਕੇ ਤੇ ਦੋ ਵਾਰੀ ਜਾਂ ਤਿੰਨ ਵਾਰੀ ਤੁਸੀਂ ਇਹ ਕਹਿ ਦਿਓ ਕਿ ਮੈਂ ਮਾਫੀ ਮੰਗਦਾ ਉਹਦੇ ਨਾਲ ਮਾਫੀ ਨਹੀਂ ਦਿੱਤੀ ਜਾ ਸਕਦੀ ਲੇਕਿਨ ਰਾਹੁਲ ਗਾਂਧੀ ਵੀ ਆਉਂਦੇ ਨੇ ਰਾਹੁਲ ਗਾਂਧੀ ਵੀ ਇੱਥੇ ਮੱਥਾ ਟੇਕਦੇ ਨੇ ਸੇਵਾ ਕਰਦੇ ਨੇ ਉਹੀ ਸ਼ਰੋਮਣੀ ਕਮੇਟੀ ਆ ਜਿਹੜੀ ਉਹਨਾਂ ਨੂੰ ਹੱਥਾਂ ਤੇ ਚੁੱਕਦੀ ਆ ਔਰ ਪੂਰੀ ਪ੍ਰੋਟੈਕਸ਼ਨ ਵੀ ਦਿੰਦੀ ਆ ਤੁਹਾਨੂੰ ਲੱਗਦਾ ਨਹੀਂ ਕਿ ਫਿਰ ਉਹ ਜਾਣਬੁੱਝ ਕੇ ਇੱਕ ਇਹਨੂੰ ਸਿਰਫ ਸਿਰਫ ਮੁੱਦਾ ਹੀ ਬਣਾਇਆ ਜਾ ਰਿਹਾ ਕਿ ਸਿਰਫ ਇਹ ਮੁੱਦਾ ਹੈ 1984 ਨੂੰ ਲੈ ਕੇ ਜਦੋਂ ਮਰਮੋਦ ਸਿੰਘ ਆਉਂਦੇ ਸਨ ਉਦੋਂ ਵੀ ਇਸੇ ਤਰ੍ਹਾਂ ਹੀ ਉਹਨਾਂ ਦਾ ਵੈਲਕਮ ਜਿਹਾ ਕੀਤਾ ਜਾਂਦਾ ਜੇ ਉਦੋਂ ਇਹਨੇ ਡਿਨਾਈ ਕਰ ਦਿੰਦੇ ਤਾਂ ਸ਼ਾਇਦ ਅੱਜ ਇਹ ਗੱਲ ਨਾ ਨੌਬਤ ਤੇ ਨਾ ਪਹੁੰਚਦੀ ਦਰਬਾਰ ਸਾਹਿਬ ਇੱਕ ਸਾਂਝਾ ਕੇਂਦਰ ਹੈ ਗੁਰੂ ਘਰ ਆਏ ਨੂੰ ਕਦੀ ਵੀ ਕਿਸੇ ਨੇ ਕੁਝ ਨਹੀਂ ਕਿਹਾ ਗੁਰੂ ਘਰ ਤੋਂ ਆਏ ਨੂੰ ਜਿਹੜਾ ਝੁੱਕ ਕੇ ਆਉਂਦਾ ਨਾ ਉਹਨੂੰ ਮਾਨ ਸਨਮਾਨ ਮਿਲਦਾ ਹੈ ਗੁਰੂ ਘਰ ਤੋਂ ਮਿਲਦਾ ਹੈ ਜੀ ਗੁਰੂ ਘਰ ਦੇ ਉੱਤੇ ਕੋਈ ਵੀ ਸਿੱਖ ਦਾਵਾ ਨਹੀਂ ਕਰ ਸਕਦਾ ਉਹ ਅਕਾਲ ਦਾ ਤਖਤ ਹੈ ਉਹ ਪਾਤਸ਼ਾਹ ਦਾ ਘਰ ਹੈ ਉੱਥੇ ਕੋਈ ਵੀ ਆਏਗਾ ਉਹਦਾ ਸਨਮਾਨ ਕੀਤਾ ਜਾਏਗਾ ਉਹਦੇ ਨਾਲ ਪਰਸਨਲ ਦੁਸ਼ਮਣੀ ਜਿਹੜੀ ਹੈ ਨਾ ਉਸ ਜਗ੍ਹਾ ਤੋਂ ਬਾਹਰ ਹੈ ਉਸ ਜਗ੍ਹਾ ਦੇ ਅੰਦਰ ਕੋਈ ਦੁਸ਼ਮਣੀ ਨਹੀਂ ਸਾਡੀ। ਲੇਕਿਨ ਉਹ ਪਿੰਦਰ ਜੀ ਇਹ ਸ਼ਰੋਮਣੀ ਕਮੇਟੀ ਨਹੀਂ ਫੈਸਲਾ ਲੈਂਦਾ ਨਾ ਤਸਵੀਰ ਲਗਾਉਂਦਾ ਕਿਸੇ ਨੇ ਤਾਂ ਕਹਿ ਨਹੀਂ ਜਾ ਕੇ ਤਸਵੀਰ ਲਗਾਓ ਕਿ ਲੱਗਦਾ ਨਹੀਂ ਫੇ ਸ਼ਰੋਮਣੀ ਕਮੇਟੀ ਗਲਤ ਟਰੈਕ ਤੇ ਚੱਲ ਗਈ ਔਰ ਜਾਣ ਬੁਝ ਕੇ ਸਿੱਖਾਂ ਨੂੰ ਪਾੜਨ ਦੀ ਕੋਸ਼ਿਸ਼ ਕਰ ਰਹੀ ਹੈ ਸ਼ਰੋਮਣੀ ਕਮੇਟੀ ਜਿਹੜੀ ਜਮਾਦਾ ਸਾਡੀ ਜਮਾਤਬੰਦੀ ਦੀ ਨਜ਼ਰ ਆਈ ਸੀ ਕਿਸੇ ਦੇ ਕੋ ਸ਼ਰੋਮਣੀ ਕਮੇਟੀ ਜਿਹੜੀ ਹੈ ਨਾ ਸ਼ਰੋਮਣੀ ਕਮੇਟੀ ਨੂੰ ਇਹ ਤ ਨਹੀਂ ਕਿਹਾ ਜਾ ਸਕਦਾ ਵੀ ਸਾਰੀ ਜਿਹੜੀ ਸ਼ਰੋਮਣੀ ਕਮੇਟੀ ਦੀ ਗੱਲ ਸਾਰੇ ਸਿੱਖ ਮੰਨਣਗੇ ਜਿੱਥੇ ਸ਼ਰੋਮਣੀ ਕਮੇਟੀ ਗਲਤ ਹੋ ਸ਼ਰੋਮਣੀ ਕ ਸਾਬ ਤੋਂ ਸਰਸੇ ਵਾਲੇ ਨੂੰ ਮਾਫੀ ਦਾ ਹੁਕਮ ਜਾਰੀ ਕੀਤਾ ਸੀਗਾ ਕੌਮ ਨੇ ਨਹੀਂ ਮੰਨਿਆ ਜਿਹੜੀਆਂ ਗੱਲਾਂ ਜਾਇਜ਼ ਹੋਣਗੀਆਂ ਉਹਨਾਂ ਦੇ ਉੱਤੇ ਕੌਮ ਜਿਹੜੀ ਨਾਲ ਚੱਲੇਗੀ ਜਿਹੜੀਆਂ ਗੱਲਾਂ ਨਾਜਾਇਜ਼ ਹੋਣਗੀਆਂ ਕੌਮ ਕਦੀ ਵੀ ਉਸ ਪਾਸੇ ਨਹੀਂ ਖਲੋਏਗੀ ਲੇਕਿਨ ਇਸ ਦਾ ਹੱਲ ਕੀ ਨਿਕਲੇਗਾ ਕਿਉਂਕਿ ਜੇਕਰ ਪਹਿਲੀਆਂ ਗੱਲਾਂ ਕੀਤੀਆਂ ਜਾਂਦਾ ਹੈ ਸ਼ਾਇਦ ਉਸ ਦਾ ਕਿਸ ਨੂੰ ਕਦੀ ਵੀ ਨਹੀਂ برداشت ਕੀਤਾ ਜਾ ਸਕਦਾ ਹੁਣ ਦੂਸਰੇ ਪਾਸੇ ਅਗਰ ਆਜੋ ਬੈ ਤੁਸੀਂ ਗੱਲ ਕੀਤੀ ਸਰਸਿਆਲੇ ਨੂੰ ਮਾਫੀ ਲੈਣ ਨੂੰ ਲੈ ਕੇ ਉਸ ਤੋਂ ਬਾਅਦ ਬਹੁਤ ਸਾਰੀਆਂ ਬੇਅਦਬੀਆਂ ਵੀ ਹੋਈਆਂ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਦੂਸਰੀਆਂ ਪਾਰਟੀਆਂ ਉਹਨਾਂ ਦੀਆਂ ਵੀ ਕਈਆਂ ਜਗ੍ਹਾ ਤੇ ਤਸਵੀਰਾਂ ਜਿਹੜੀਆਂ ਨਜ਼ਰ ਆਉਂਦੀਆਂ ਨੇ ਕੀ ਫਿਰ ਉਹ ਵੀ ਰਿਮੂਵ ਕੀਤੀਆਂ ਜਾਣਗੀਆਂ ਕਿਉਂਕਿ ਕਾਂਗਰਸ ਕਹਿ ਰਹੀ ਹੈ ਕਿ ਜੇਕਰ ਜੇ 84 ਹੋਈ ਹੈ ਤੇ ਬੇਅਦਬੀ ਵੀ ਹੋਈ ਹੈ ਬੇਅਦਬੀ ਹੋਏ ਤੇ ਸਰਸਿਆਲੇ ਨੂੰ ਮਾਫੀ ਵੀ ਦਿੱਤੀ ਹੈ ਫਿਰ ਉਹ ਕਿੱਥੇ ਜਾਣਗੀਆਂ ਤਸਵੀਰਾਂ ਕਿ ਉਹ ਵੀ ਤਸਵੀਰਾਂ ਫਿਰ ਸੋਚੋਗੇ ਕਿ ਰਿਮੂਵ ਹੋਣਗੀਆਂ ਉਸ ਜਗ੍ਹਾ ਤੋਂ ਕਿਸੇ ਜਗ੍ਹਾ ਤੋਂ ਤੁਹਾਨੂੰ ਪਤਾ ਹੈ ਵੀ ਜਦੋਂ ਅਕਾਲ ਤਖਤ 'ਤੇ ਅਟੈਕ ਹੋਇਆ ਸੀਗਾ ਇਹ ਅਕਾਲ ਤੱਕ ਸਭ ਸਰਕਾਰੀ ਪੈਸੇ ਦੇ ਨਾਲ ਬਣਿਆ ਸੀਗਾ ਜੀ ਜਦੋਂ ਸਿੰਘਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਢਹਿ ਢੇਰੀ ਕਰ ਦਿੱਤਾ ਸੀਗਾ ਉਹ ਕਾਲ ਤੱਕ ਤੁਹਾਨੂੰ ਪਤਾ ਹੋਊਗਾ ਤੇ ਜਦੋਂ ਸਿੰਘਾਂ ਨੂੰ ਮੌਕਾ ਮਿਲੂਗਾ ਜਦੋਂ ਬਾਗਡੋਰ ਸਿੰਘਾਂ ਦੇ ਹੱਥ 'ਚ ਆਊਗੀ ਤੇ ਜਿਹੜੀਆਂ ਪਾਪੀਆਂ ਦੀਆਂ ਤਸਵੀਰਾਂ ਲੱਗੀਆਂ ਨੇ ਉਹ ਲਾਹ ਦਿੱਤੀਆਂ ਜਾਣਗੀਆਂ ਹੱਗਿਆ ਫਿੰਗਰ ਟਿਪਸ ਤੇ ਕਿਹੜੇ ਕਿਹੜੇ ਹਗੇ ਨੇ ਜਿਹਦੇ ਜਿਹਨਾਂ ਦੀਆਂ ਤਸਵੀਰਾਂ ਹੋਣ ਤੇ ਫਕਰੇ ਕੌਮ ਜਿਨ੍ਹਾਂ ਨੂੰ ਦਿੱਤਾ ਸੀ ਉਹ ਕਹਿੰਦੇ ਉਹਨਾਂ ਦੀ ਵੀ ਤਸਵੀਰ ਲਗਣੀ ਚਾਹੀਦੀ ਆ ਨਹੀਂ ਉਹਨਾਂ ਵੇਖੋ ਸ਼ਰੋਮਣੀ ਕਮੇਟੀ ਤੁਹਾਨੂੰ ਵੀ ਪਤਾ ਵਾ ਵੀ ਬਾਦਲਾਂ ਦੇ ਹੱਥ 'ਚ ਆ ਹਮ ਜਿਹਦੇ ਹੱਥ 'ਚ ਆ ਕਮ ਪਰ ਇਤਿਹਾਸ ਵੀ ਸਿੱਖ ਕੌਮ ਦਾ ਦੇਖਣਾ ਚਾਹੀਦਾ ਹੈ ਕਿ ਜਦੋਂ ਜਦੋਂ ਸਿੱਖਾਂ ਦੇ ਹੱਥਾਂ ਦੇ ਵਿੱਚ ਬਾਗਡੋਰ ਆਈ ਹੈ ਨਾ ਫਿਰ ਉਹਨਾਂ ਨੇ ਆਪਣੇ ਬਦਲੇ ਲੈਨੇ ਉਹ ਤੇ ਇੰਦਰਾ ਗਾਂਧੀ ਦਾ ਸਮਾਂ ਸੀਗਾ ਉਹਨਾਂ ਨੇ ਆਪਣੇ ਧੱਕੇਸ਼ਾਹੀ ਕਰ ਲਈ ਜਦੋਂ ਸਿੱਖਾਂ ਨੂੰ ਮੌਕਾ ਮਿਲਿਆ ਤੇ ਉਡਾ ਕੇ ਪਰਾਂ ਮਾਰੀ ਚੱਕਣੇ ਜਦੋਂ ਸਾਨੂੰ ਮੌਕਾ ਮਿਲੇਗਾ ਤਸਵੀਰਾਂ ਵੀ ਹਟਾਵਾਂਗੇ ਤੇ ਜਿਨ੍ਹਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਿਲਾਂਗੇ ਟਕਰਾਂਗੇ ਕਿਤੇ ਨਾ ਕਿਤੇ ਲੇਕਿਪ ਬੋਬਿੰਦਰ ਜੀ ਜਿਨ ਜਿਹੜੇ ਸਾਡੇ ਨਾਇਕ ਸੀਗੇ ਸੰਜੇ ਨਾਇਸ ਸਿੰਘ ਖਾਲਸਾ ਪਿੰਡਰਾ ਵਾਲੇ ਉਹਨਾਂ ਦੀ ਤਸਵੀਰ ਨੂੰ ਲੈ ਕੇ ਵੀ ਬੜੀ ਕੰਟਰੋਵਰਸਲ ਹੋਈ ਜਿਹੜੋ ਥੱਲੇ ਜਿਹੜੀ ਯਾਦਗਾਰ ਬਣੀ ਆ ਜਿਹੜੋ ਤਸਵੀਰ ਲੱਗੀ ਤੁਸੀਂ ਵੀ ਉਸ ਸਮੇਂ ਮੌਕੇ ਤੇ ਸੀਗੇ ਤੁਸੀਂ ਜਵਾਨ ਵੀ ਸੀਗੇ ਉਦੋਂ ਕਹਿੰਦੇ ਸੀ ਕਿ ਫੋ ਕੀ ਫਿਰ ਬਾਅਦ ਚ ਗੋਲਕ ਤੇ ਫੋਟੋ ਲਗਾਈ ਗੋਲਕ ਦਾ ਮੂੰਹ ਪਰਲੇ ਬੰਨੇ ਕਰ ਦਿੱਤਾ ਗਿਆ ਕੀ ਲੱਗਦਾ ਕਿ ਫਿਰ ਉਹ ਜਿਸ ਨਾਇਕ ਕਰਕੇ ਆਪਾਂ ਅਜ ਮਨਮੋਹਨ ਸਿੰਘ ਦੀ ਤਸਵੀਰ ਪਿੱਛੇ ਹਟਾ ਰਹੇ ਆ ਉਹਨਾਂ ਦੀ ਵੀ ਤਸਵੀਰ ਨਹੀਂ ਲਗਣ ਦਿੱਤੀ ਨਾ ਉਹਨਾਂ ਨੇ ਜਿਸ ਜਗ੍ਹਾ ਤੇ ਉਹਨਾਂ ਯਾਦਗਾਰ ਬਣਿਆ ਹੁਣ ਥੱਲੇ ਤੇ ਬੇਸ਼ੱਕ ਯਾਦਗਾਰ ਬਣਾ ਦਿੱਤੀ ਉਹਨਾਂ ਨੇ ਲੇਕਿਨ ਹੁਣ ਉੱਪਰ ਤੇ ਫੋਟੋ ਫੇਰ ਨਹੀਂ ਸੰਤਾਂ ਦੀ ਲਗਣ ਦਿੱਤੀ ਕੀ ਲੱਗਦਾ ਕਿ ਫਿਰ ਉਹ ਜਾਣਬੁੱਝ ਕੇ ਫਿਰ ਸ਼ਰੋਮਨੀ ਕਮੇਟੀ ਹੀ ਦੋ ਪਾੜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜੀ ਇਹ ਕਰ ਰਹੀ ਹੈ ਜੀ ਦੇਖੋ ਜਦੋਂ ਅਕਾਲ ਤਖਤ ਸਾਹਿਬ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰ 20ਵੀਂ ਸਦੀ ਦੇ 21ਵੀਂ ਸਦੀ ਦੇ ਮਹਾਨ ਸ਼ਹੀਦ ਜਿਹੜਾ 20ਵੀਂ ਸਦੀ ਦੇ ਕਿਹਾ ਗਿਆ ਵਾ ਜੀ ਤੇ ਫਿਰ ਉਸ ਤੋਂ ਬਾਅਦ ਤੇ ਕੁਝ ਰਹਿ ਨਹੀਂ ਨਾ ਜਾਂਦਾ ਹਮ ਅਕਾਲ ਤੱਕ ਸਾਰ ਤੋਂ ਉਹਨਾਂ ਨੂੰ ਮਹਾਨ ਸ਼ਹੀਦ ਦਾ ਦਰਜਾ ਦਿੱਤਾ ਗਿਆ ਵਾ ਤੇ ਫਿਰ ਤਸਵੀਰ ਵਾਲੀ ਤੇ ਕਿਤੇ ਗੱਲ ਹੀ ਨਹੀਂ ਰਹਿ ਜਾਂਦੀ ਤਸਵੀਰ ਲੱਗੇ ਨਾ ਲੱਗੇ ਉਹ ਗੱਲ ਇਸ਼ੂ ਵੱਖਰਾ ਆ ਉਹ ਬਾਬਾ ਦੀਪ ਸਿੰਘ ਜੀ ਦੇ ਬਰਾਬਰ ਜਾ ਕੇ ਬੈਠ ਗਏ ਉਹਨਾਂ ਦੀ ਗੋਦ 'ਚ ਬਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾ ਸੱਚੇ ਪਾਤਸ਼ਾਹ ਦੀ ਗੋਦ ਦੇ ਵਿੱਚ ਬਹਿ ਗਏ ਜਿਨ੍ਹਾਂ ਨੂੰ ਅਕਾਲ ਤੱਕ ਸਾਰ ਤੋਂ ਮਹਾਨ ਸ਼ਹੀਦ ਦਾ ਦਰਜਾ ਮਿਲ ਗਿਆ ਪਿੱਛੇ ਕੀ ਰਹਿ ਜਾਂਦਾ ਲੇਕਿਨ ਡਾਕਟਰ ਫਿਰ ਮੈਂ ਫੋਟੋ ਤਸਵੀਰ ਤੇ ਆਉਂਗਾ ਡਾਕਟਰ ਮਨਮੋਹਨ ਸਿੰਘ ਦੀ ਕੀ ਲੱਗਦਾ ਕਿ ਤਸਵੀਰ ਲੱਗ ਸਕਦੀ ਹੈ ਜੇ ਸ਼੍ਰੋਮਣੀ ਕਮੇਟੀ ਫਿਰ ਦੁਬਾਰਾ ਬਜਟ ਪਾਸ ਕਰ ਦਿੰਦੀ ਹੈ ਕਿ ਹਾਂਜੀ ਜੀ ਇਹ ਤਸਵੀਰ ਲੱਗੇਗੀ ਫਿਰ ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਨਜ਼ਰ ਆਏਗਾ ਧੱਕੇशाही ਨਾ ਚਾਹੇ ਉਹ ਲਾ ਦੇਣ ਪਰ ਜੇ ਮਤਲਬ ਸਿੱਖ ਕੋਈ ਵੀ ਜਥੇਬੰਦੀ ਹੈ ਇਸ ਗੱਲ ਨੂੰ ਐਗਰੀ ਨਹੀਂ ਮੇਰਾ ਨਹੀਂ ਖਿਆਲ ਵੀ ਇਸ ਵੇਲੇ ਸ਼੍ਰੋਮਣੀ ਕਮੇਟੀ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪੋਜੀਸ਼ਨ ਹੈ ਇਸ ਵੇਲੇ ਕਿ ਉਹ ਸਿੱਖਾਂ ਦਾ ਵਿਰੋਧ ਝੱਲਣ ਦੇ ਕਾਬਲ ਨਹੀਂ ਹੈਗੇ ਉਹ ਤੇ ਮੇਰਾ ਨਹੀਂ ਖਿਆਲ ਵੀ ਉਹ ਲਾਉਣਗੇ ਹੋ ਸਕਦਾ ਵਾ ਵੀ ਕਿਸੇ ਹੋਰ ਨਜੀਮ ਮੁਫਾਦ ਵਾਸਤੇ ਉਹਨਾਂ ਨੇ ਚਰਚਾ ਛੇੜੀ ਹੋਵੇ ਇਸ ਤਰ੍ਹਾਂ ਕਰਦੀਏ ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਇਸ ਵੇਲੇ ਜਿਹੜੇ ਸਰਨਾ ਸਾਹਿਬ ਨੇ ਦਿੱਲੀ ਵਾਲੇ ਉਹ ਬਹੁਤ ਕਰੀਬੀ ਨੇ ਸੁਖਬੀਰ ਸਿੰਘ ਬਾਦਲ ਦੇ ਤੇ ਸਰਨਾ ਸਾਹਿਬ ਦਾ ਪਸ਼ੋਕੜ ਜਿਹੜਾ ਆ ਉਹ ਕਾਂਗਰਸ ਦੇ ਨਾਲ ਜੁੜਦਾ ਇਹ ਵੀ ਤੁਹਾਨੂੰ ਪਤਾ ਹੀ ਹੈ ਤੇ ਹੋ ਸਕਦਾ ਵਾ ਵੀ ਇਹ ਇਨ ਫਿਊਚਰ ਕਿਤੇ ਜਿਵੇਂ ਹੁਣ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਮਾਫੀ ਮੰਗੀ ਏ ਕਿ ਮੈਂ ਉਦੋਂ ਨਹੀਂ ਸੀਗਾ ਜਾਂ ਮੈਂ ਛੋਟਾ ਸੀਗਾ ਜੋ ਵੀ ਆ ਉਸ ਬੰਦੇ ਨੇ ਮਾਫੀ ਮੰਗੀ ਏ ਤੇ ਹੋ ਸਕਦਾ ਵਾ ਵੀ ਗਾਂ ਕਿਤੇ ਆਪਣੇ ਇਹ ਚੋਨਾ ਲੜਨ ਦੀ ਕੋਈ ਸਕੀਮ ਨਾ ਬਣਾਉਂਦੇ ਹੋਣ ਇਸ ਕਰਕੇ ਕਿਤੇ ਇਹ ਚੈੱਕ ਕਰਦੇ ਹੋਣ ਕਿ ਕੀ ਕੋਮ ਜਿਹੜੀ ਕੀ ਪ੍ਰਤੀਕਿਰਿਆ ਦਿੰਦੀ ਆ ਕੋਮ ਕਿੰਨਾ ਕ ਵਿਰੋਧ ਕਰਦੀ ਆ ਜਾਂ ਕੀ ਹੋ ਸਕਦਾ ਬਾਕੀ ਸਿੱਖ ਕੋਮ ਜਿਹੜੀ ਹੈ ਨਾ ਇਸ ਹੱਕ 'ਚ ਨਹੀਂ ਹੈਗੀ ਜਿੰਨੀ ਵਾ ਲੱਗੂਗੀ ਸਿੱਖ ਕੋਮ ਕੋ ਤਸਵੀਰ ਉਹ ਨਹੀਂ ਲੱਗਣ ਦਿੱਤੀ ਜਾਏ ਤੁਸੀਂ ਰਾਹੁਲ ਗਾਂਧੀ ਉਹਨਾਂ ਦੀ ਗੱਲ ਕੀਤੀ ਰਾਹੁਲ ਗਾਂਧੀ ਨੇ ਇਹ ਦੋ ਤਿੰਨ ਵਾਰ ਮਾਫੀ ਮੰਗੀ ਇੱਕ ਜੋ ਤਾਂ ਤੁਸੀਂ ਬਾਹਰ ਦੀ ਗੱਲ ਕੀਤੀ ਹੈ ਅਮਰੀਕਾ ਦੇ ਵਿੱਚ ਇੱਕ ਸਾਬੂ ਸੂਰਤ ਨੌਜਵਾਨ ਨੇ ਸਵਾਲ ਪੁੱਛਿਆ ਉਹਦਾ ਜਵਾਬ ਵੀ ਉਹਨਾਂ ਨੇ ਦਿੱਤਾ ਕਹਿੰਦੇ ਕਿ ਮੈਂ ਅੱਜ ਵੀ ਉਹਨਾਂ ਦੀ ਰਿਸਪੈਕਟ ਕਰਦਾ ਕੀ ਲੱਗਦਾ ਨਹੀਂ ਕਿ ਜੇ ਇੱਕ ਬਾਪ ਨੇ ਜਾਂ ਇੱਕ ਫਾਦਰ ਨੇ ਜਾਂ ਉਹਦਾ ਮਦਰ ਨੇ ਜਾਂ ਉਹਨੇ ਗ੍ਰੈਂਡ ਮਦਰ ਨੇ ਜੇ ਗਲਤੀ ਕੀਤੀ ਹੈ ਜੇ ਬੱਚਾ ਜਾਂ ਉਹਨਾਂ ਦਾ ਪੋਤਰਾ ਉਹ ਸੁਧਾਰਨਾ ਚਾਹੁੰਦਾ ਹੈ ਕਿ ਉਹ ਸੁਧਾਰਨ ਦਾ ਮੌਕਾ ਨਹੀਂ ਦਿੱਤਾ ਜਾ ਸਕਦਾ ਕਿਉਂਕਿ ਸਾਡੇ ਗੁਰੂ ਸਾਹਿਬ ਤੇ ਕਹਿੰਦੇ ਨੇ ਕਿ ਅਸੀਂ ਮਾਫੀ ਇੱਕ ਮਿੰਟ ਤੋਂ ਪਹਿਲਾਂ ਦੇ ਦੇ ਦਿੰਦੇ ਰਹੇ ਗੁਰੂ ਸਾਹਿਬ ਨੇ ਤੇ ਹਿੰਦੂਆਂ ਵਾਸਤੇ ਆਪਣਾ ਸੀਸ ਤੱਕ ਜਿਹੜਾ ਉਹ ਕਟਵਾ ਲਿੱਤਾ ਬੜਾ ਕੁਝ ਹਿੰਦੂਆਂ ਵਾਸਤੇ ਕੀਤਾ ਲੇਕਿਨ ਲੱਗ ਅਪਾ ਵੀ ਵੱਡਾ ਦਿਲ ਕਰਕੇ ਕਿਸੇ ਜਗ੍ਹਾ ਤੇ ਮਾਫੀ ਦੇ ਸਕਦੇ ਆ ਜੇ ਹੋ ਸਕੇ ਤਾਂ ਇੰਦਰਾ ਗਾਂਧੀ ਨੂੰ ਮਾਰਨ ਦੀ ਪਹਿਲਾਂ ਵੀ ਕੋਸ਼ਿਸ਼ ਹੋਈ ਹਰਜੀਵ ਗਾਂਧੀ ਨੂੰ ਵੀ ਮਾਰਨ ਦੀ ਕੋਸ਼ਿਸ਼ ਹੋਈ ਹਰਜੀਵ ਗਾਂਧੀ ਤੋਂ ਬਾਅਦ ਬੜੇ ਵੱਡੇ ਵੱਡੇ ਲੀਡਰਾਂ ਤੇ ਵੀ ਖਾਰਕੁਆ ਨੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਕਿ ਆ ਅੱਜ ਤੱਕ ਰਾਹੁਲ ਗਾਂਧੀ ਤੇ ਕਿਸੇ ਸਿੱਖ ਨੇ ਹਮਲਾ ਕੀਤਾ ਕਿਸੇ ਨੇ ਨਹੀਂ ਕੀਤਾ ਰਾਹੁਲ ਗਾਂਧੀ ਨੂੰ ਏਨੇ ਕਦੀ ਕਿਹਾ ਵੀ ਮਤਲਬ ਤੇਰੇ ਕੋਲ ਬਦਲਾ ਲਵਾਂਗੇ ਤੇਰੀ ਦਾਦੀ ਦਾ ਕਦੀ ਨਹੀਂ ਕਿਸੇ ਨੇ ਕਿਹਾ ਰਾਹੁਲ ગાંધી ਦਾ ਤੇ ਮੈਟਰ ਹੀ ਨਹੀਂਗਾ ਲekin ਹੁਣ ਕਮਾਂਡ ਤੇ ਉਹੀ ਕਰ ਰਿਹਾ ਨਾ ਕਾਂਗਰਸ ਨੂੰ ਜੇਕਰ ਬੇਸ਼ੱਕ ਖੜਗੇ ਸਾਹਿਬ ਪ੍ਰੈਜ਼ੀਡੈਂਟ ਨੇ ਲੇਕਿਨ ਪਿੱਛੇ ਕਮਾਂਡ ਤੇ ਉਹਨਾਂ ਦੀ ਹੀ ਆ ਜਿਸ ਤਰ੍ਹਾਂ ਤੁਸੀਂ ਡਾਕਟਰ ਮਨਮੋਹਨ ਸਿੰਘ ਦੇ ਕਹਿ ਰਹੇ ਕਿ ਉਹ ਇੱਕ ਡਮੀ ਪ੍ਰਾਈਮ ਮਿਨਿਸਟਰ ਸੀ ਲੇਕਿਨ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ ਕਹਿੰਦੇ ਨੇ ਕਿ S400 ਨਾ ਹੁੰਦਾ ਤੇ ਸ਼ਾਇਦ ਜਿਸ ਤਰ੍ਹਾਂ ਦੇ ਹਾਲਾਤ ਬੋਰ ਤੇ ਬਣੇ ਸੀ ਕਿ ਸ਼ਾਇਦ ਹਾਲਾਤ ਬਹੁਤ ਚਾਰੇ ਉਹ ਇੱਕ ਪ੍ਰਧਾਨ ਮੰਤਰੀ ਵਧੀਆ ਸੀਗੇ ਇਹਦੇ ਚ ਲੋਕ ਕਹਿੰਦੇ ਨੇ ਵੀ ਵਧੀਆ ਪ੍ਰਧਾਨ ਮੰਤਰੀ ਸੀ ਐਜੇ ਸਿੱਖ ਤੇ ਨਾ ਨਾ ਉਹਨਾਂ ਦੀ ਕੋਈ ਦੇਣ ਹੋਈ ਲੇਕਿਨ ਟਰਬੰਦ ਤੇ ਉਹਨਾਂ ਨੇ ਇੱਕ ਮਾਨ ਮਦਾਇਆ ਨਾ ਜੀ ਇੱਕ ਸਿੰਘ ਲਗਣਾ ਪਿੱਛੇ ਮਨਮੋਹ ਸਿੰਘ ਲਗਣਾ ਯੂਐਨਏ ਖੋਲ ਕੇ ਉਹਨਾਂ ਨੂੰ ਸਨਮਾਨਤ ਕਰਦੀ ਹੋਵੇ ਕਿ ਲੱਗਦਾ ਨਹੀਂ ਪ੍ਰਾਊਡ ਫੀਲ ਹੁੰਦਾ ਅੱਜ ਕੋਈ ਵੀ ਵਿਅਕਤੀ ਜੇਕਰ ਕੈਨੇਡਾ ਦੇ ਵਿੱਚ ਯੂਨੋ ਨੇ ਉਹਨਾਂ ਨੂੰ ਆਪਣਾ ਸਨਮਾਨ ਦਿੱਤਾ ਐਜੇ ਸਿੱਖ ਤੇ ਨਹੀਂ ਸਨਮਾਨ ਦਿੱਤਾ ਮਨਮੋਹ ਸਿੰਘ ਤੇ ਲਗਣਾ ਨਹੀਂ ਮਗਰ ਨਹੀਂ ਮੇਰੀ ਬੇਨਤੀ ਸੁਣੋ ਜੀ ਜੀ ਕੋਈ ਵੀ ਬੰਦਾ ਹੁਣ ਕੋਈ ਡਾਕਟਰ ਆ ਡਾਕਟਰ ਦਾ ਬੇਟਾ ਜਿਹੜਾ ਆ ਉਹ ਡਾਕਟਰ ਕਹਾਵਾਂਗੇ ਉਹਨੂੰ ਆਪਾਂ ਹਾਂ ਉਹ ਡਾਕਟਰ ਦਾ ਬੇਟਾ ਖੁਸ਼ੀ ਕਛਾਈ ਕੋਟ ਪਾਲੇਗਾ ਉਹਦਾ ਵਾਈਟ ਸੈਟੋਸਕੋਪ ਲਾ ਲੇਗਾ ਉਹ ਡਾਕਟਰ ਦੀ ਐਕਟਿੰਗ ਕਰ ਲੇਗਾ ਪਰ ਉਹਨੂੰ ਡਾਕਟਰ ਤਾਂ ਨਹੀਂ ਕਵਾਂਗੇ ਆਪਾਂ ਕੋਈ ਵੀ ਬੰਦਾ ਆ ਕਾਲਾ ਕੋਟ ਪਾਲੇਗਾ ਉਹਦੀ ਆਪਾਂ ਡਿਗਰੀ ਚੈੱਕ ਕਰਕੇ ਹੀ ਉਹਨੂੰ ਵਕੀਲ ਕਵਾਂਗੇ ਨਾ ਤੇ ਠੀਕ ਹੈ ਉਹਨਾਂ ਨੇ ਪੱਗ ਬੰਨ ਲਈ ਪੱਗ ਬੰਨ ਲਈ ਪਰ ਸਿਧਾਂਤ ਜਿਹੜੇ ਨੇ ਨਾ ਸਿੱਖੀ ਸਿਧਾਂਤਾਂ ਤੇ ਚੱਲਦੀ ਏ ਤੁਸੀਂ ਸਿੱਖੀ ਵਾਸਤੇ ਕੀਤਾ ਕੀ ਆ ਮੰਨ ਲਓ ਕੀ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਸਿੱਖੀ ਵਾਸਤੇ ਜਾਨਾਂ ਦਿੱਤੀਆਂ ਉਹੋ ਹੀ ਕਰਨਾ ਚਾਹੀਦਾ ਸੀਗਾ ਜਦੋਂ ਜਦੋਂ ਸਿੱਖੀ ਦੇ ਉੱਤੇ ਔਕੜਾਂ ਆਈਆਂ ਕੌਮ ਦੇ ਉੱਤੇ ਔਕੜਾਂ ਆਈਆਂ ਸਿੱਖਾਂ ਦੇ ਨਾਲ ਖਲੋਣਾ ਚਾਹੀਦਾ ਸੀਗਾ ਪ੍ਰੋਟੈਸਟ ਕਰਨੇ ਚਾਹੀਦੇ ਸੀਗੇ ਜੋ ਕੰਮ ਜੇ ਉਹ ਵਾਕਿਆ ਹੀ ਮਨਮੋਹਨ ਸਿੰਘ ਐਜ਼ ਅ ਸਿੱਖ ਐਜ਼ ਇਹ ਸਿੱਖ ਪ੍ਰਧਾਨ ਮੰਤਰੀ ਹੁੰਦੇ ਤੇ ਉਹ ਕਹਿੰਦੇ ਕਿ ਜਿੰਨੇ ਬੰਦੇ ਨੇ 1978 ਤੋਂ ਬਾਅਦ ਜਿੰਨੇ ਸਿੱਖ ਨੇ ਜੇਲਾ ਚ ਬੰਦ ਨੇ ਡਿਊ ਟੂ ਇੰਦਰਾ ਗਾਂਧੀ ਡਿਊ ਟੂ ਅਕਾਲ ਤਖਤ ਸਾਹਿਬ ਦੇ ਅਟੈਕ ਤੋਂ ਬਾਅਦ ਜਿਨ੍ਹਾਂ ਨੇ ਹਥਿਆਰ ਫੜੇ ਰੋਸ ਦੇ ਵਿੱਚ ਤੇ ਜਿਹੜੇ ਉਹ ਸਰਕਾਰਾਂ ਨੇ ਉਹ ਬੰਦ ਕਰਤੇ ਜੇਲ੍ਹਾਂ ਚੋਂ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਫਿਰ ਅਸੀਂ ਕਹਿਣਾ ਸੀਗਾ ਕਿ ਭਾਈ ਇਹਨੇ ਇੱਕ ਕੰਮ ਆ ਕੀਤਾ ਹੈ ਇਹਦੀ ਫੋਟੋ ਲਾ ਦਿਓ ਕੋਈ ਕਰ ਹੂੰ ਇਸ ਬੰਦੇ ਨੇ ਜਿਹੜੇ ਆ ਮਤਲਬ ਉਹਨਾਂ ਕੋਲੋਂ ਮਾਫੀ ਮੰਗਵਾਈ ਜਿਹੜੇ ਬੰਦਿਆਂ ਨੇ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ ਸੀਗੇ ਉਹਨਾਂ ਨੂੰ ਸਜ਼ਾ ਦੇਵਾਈ ਇਹ ਕਹਿ ਕੇ ਕਿ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕਰੋ ਫਿਰ ਅਸੀਂ ਕਹਿਣਾ ਸੀਗਾ ਉਹਨੇ ਤੇ ਪ੍ਰਧਾਨ ਮੰਤਰੀ ਦਾ ਕੰਮ ਕੀਤਾ ਜਿਵੇਂ ਬਾਕੀ ਪ੍ਰਧਾਨ ਮੰਤਰੀ ਕਰਦੇ ਨੇ ਉਹ ਦੇਖ ਕੇ ਰਾਜਨੀਤਿਕ ਬੰਦਾ ਸੀਗਾ ਸਿੱਖ ਨਾ ਤੁਸੀਂ ਉਹ ਰਾਹੁਲ ਗਾਂਧੀ ਤੇ ਕਿਹਾ ਉਹਨਾਂ ਦੀ ਮਨਮੋਹਨ ਸਿੰਘ ਦੀ ਪਛਾਣ ਐਜ਼ ਪ੍ਰਧਾਨ ਮੰਤਰੀ ਸੀ ਐਜ਼ ਸਿੱਖ ਨਹੀਂ ਸੀਗੀ ਲੇਕਿਨ ਉਹਨਾਂ ਲੋਕੀ ਕਹਿੰਦੇ ਸੀ ਮਿਸਟਰ ਸਿੰਘ ਕਹਿੰਦੇ ਸਨ ਕਿ ਮਿਸਟਰ ਸਿੰਘ ਆ ਗਏ ਆ ਰਹੇ ਨੇ ਮਿਸਟਰ ਸਿੰਘ ਜਾ ਰਹੇ ਨੇ ਕੋਈ ਵੀ ਅਗਰ ਅਸੀਂ ਬਾਹਰ ਦੀ ਅਸੀਂ ਸਪੀਚ ਸੁਣਦੇ ਆ ਮੈਂ ਰਾਹੁਲ ਗਾਂਧੀ ਤੇ ਆਣਾ ਰਾਹੁਲ ਗਾਂਧੀ ਹੁਣ ਕਹਿ ਰਹੇ ਨੇ ਕਹਿੰਦੇ ਕਿ ਜਿਹੜੇ ਵੀ ਬੇਗੁਨਾਹ ਸਿੱਕੇ ਨੌਜਵਾਨ ਜਿਹੜੇ ਨੇ ਲੰਮੇ ਚਿਰ ਤੋਂ ਜੇਲ੍ਹਾਂ ਚ ਕੱਟ ਰਹੇ ਸਨ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਕਿ ਲੱਗਦਾ ਨਹੀਂ ਫਿਰ ਉਹ ਉਹ ਪਛਤਾਪ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਨਹੀਂ ਫਿਰ ਜਦੋਂ ਉਹਨਾਂ ਦੀ ਸਰਕਾਰ ਸੀਗੀ 14 ਤੋਂ ਪਹਿਲਾਂ ਉਦੋਂ ਕਿ ਉਹਨਾਂ ਕੱਢਿਆ ਉਦੋਂ ਵੀ ਤੇ ਰਾਹੁਲ ਗਾਂਧੀ ਐਕਟਿਵ ਸੀਗੇ ਹਾਂ ਉਦੋਂ ਵੀ ਰਾਜਨੀਤੀ ਦੇ ਵਿੱਚ ਐਕਟਿਵ ਸੀਗੇ ਲਾਈਕ ਤਾਂ ਸਿਰਫ ਇੱਕ ਪੋਲ ਪੋਲਿਟਿਕਲ ਵਨ ਡਾਟਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸਿਰਫ ਦੇਖੋ ਅੱਜ ਤੇ ਬਾਦਲ ਵੀ ਬੜੀਆਂ ਗੱਲਾਂ ਕਰਦੇ ਨੇ ਜਿਹੜੇ ਬਾਦਲ ਆਪਣੀ ਸਰਕਾਰ ਦੇ ਵਿੱਚ ਜਥੇਦਾਰ ਹਵਾਰਾ ਸਾਹਿਬ ਨੂੰ ਕਾਤਲ ਹਵਾਰਾ ਕਹਿੰਦੇ ਸੀਗੇ ਅੱਜ ਉਹ ਕਹਿੰਦੇ ਨੇ ਬੰਦੀ ਸਿੰਘਾਂ ਨੂੰ ਛੱਡਣਾ ਚਾਹੀਦਾ ਜਦੋਂ ਕੁਰਸੀ ਦੂਰ ਹੋ ਜਾਂਦੀ ਹੈ ਨਾ ਫਿਰ ਕੋਮਾ ਪ੍ਰਤੀ ਜਿਹੜਾ ਮੋਹ ਜਾਗ ਪੈਂਦਾ ਇਹਨਾਂ ਲੋਕਾਂ ਲੇਕਿਨ ਰਾਜਵਾਨਾ ਸਾਹਿਬ ਦੇ ਤੇ ਨਾਲ ਹਮੇਸ਼ਾ ਖਲੋਤੇ ਰਹੇ ਤੁਸੀਂ ਤੁਸੀਂ ਖਲੋਤੇ ਹੋ ਰਾਜਵਾਨਾ ਸਾਹਿਬ ਨਾਲ ਦੇ ਨਾਲ ਜੀ ਅਸੀਂ ਦੇਖੋ ਜਿਨਨੇ ਜਿਨ੍ਹਾਂ ਨੇ ਵੀ ਕੋਮ ਵਾਸਤੇ ਇੱਕ ਮਿੰਟ ਵੀ ਕੱਢਿਆ ਇੱਕ ਪਲ ਵੀ ਚੱਲ ਕੇ ਗਏ ਕੌਮਾਂ ਸੇ ਉਹਨਾਂ ਸਾਰਿਆਂ ਦਾ ਸਤਿਕਾਰ ਹੈ ਲੇਕਿਨ ਉਹ ਤੇ ਅਕਾਲੀ ਦਲ ਨੂੰ ਫੁੱਲ ਸਪੋਰਟ ਕਰਦੇ ਨੇ ਉਹ ਕਹਿੰਦੇ ਸੀ ਅਕਾਲੀ ਦਲ ਦੇ ਨਾਲ ਐ ਫਿਰ ਮਤਲਬ ਸਾਰੀ ਸਿੱਖ ਕੌਮ ਫਿਰ ਅਕਾਲੀ ਦਲ ਦੇ ਨਾਲ ਫਿਰ ਆਜੇ ਕਿਉਂਕਿ ਜਸਤਾਂ ਦੀ ਬੇਦਬੀ ਉਹਨਾਂ ਨੇ ਕਰਵਾਈਆਂ ਨੇ ਤੇ ਅਕਾਲੀ ਦਲ ਬਣੇ ਨੇ ਕਿਹੜੇ ਅਕਾਲੀ ਦਲ ਦੇ ਨਾਲ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਉਹ ਸਿਸਟਰ ਨਾਲ ਕਰਾਉਂਦੀ ਸ਼੍ਰੋਮਣੀ ਕਮੇਟੀ ਨਾਲ ਕਰਾਉਂਦੀ ਹੈ ਜੀ ਮੇਰੀ ਬੇਨਤੀ ਸੁਣੋ ਜੀ ਸ਼ਾਇਦ ਤੁਸੀਂ ਜੇਲ੍ਹ ਦੇ ਵਿੱਚ ਨਹੀਂ ਗਏ ਕਦੀ ਤੁਸੀਂ ਮੇਕੀ ਨਹੀਂ ਜੇਲ੍ਹ ਮੈਂ ਜੇਲ੍ਹ ਦੇ ਵਿੱਚ ਗਿਆ ਹਾਂ ਜੇਲ੍ਹ ਦੇ ਵਿੱਚ ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਨਹੀਂ ਪਹੁੰਚਦੀ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ ਜੇਲ੍ਹ ਦੇ ਵਿੱਚ ਤੁਹਾਨੂੰ 10 ਤੋਂ 15 ਮਿੰਟ ਟੈਲੀਫੋਨ ਤੇ ਗੱਲ ਕਰਨ ਦੇ ਮਿਲਦੇ ਨੇ ਦੱਸਾਂ 15 ਮਿੰਟਾਂ ਦੇ ਵਿੱਚ ਤੁਹਾਨੂੰ ਪਿਕਚਰ ਕਲੀਅਰ ਨਹੀਂ ਹੁੰਦੀ ਕੀ ਹੋ ਰਿਹਾ ਭਗਵੰਦਰ ਜੀ ਅੱਜ ਕੱਲ ਤਾਂ ਸਿਰਫ 5 ਸੈਕਿੰਡ ਦੀ ਗੱਲ ਹੈ ਕਿਸੇ ਨੂੰ ਪਹੁੰਚਾਣੀ ਹੋਵੇ ਸੇ ਤੇ 2 ਸੈਕਿੰਡ ਦੇ ਵਿੱਚ ਕੋਈ ਗੱਲ ਪਹੁੰਚ ਜਾਂਦੀ ਹੈ ਵਰਲਡ ਵਾਰ ਵਾਰ ਲੱਗਣੀ ਸੀਗੀ ਤੇ ਤਿੰਨ ਤਿੰਨ ਸੈਕਿੰਡਾਂ ਦੇ ਵਿੱਚ ਵਾਰ ਲੱਗੀ ਪਟਾਕੇ ਚੱਲੇ ਆ ਬਸ ਠਾ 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 ਤੇ ਉਸ ਤੋਂ ਬਾਅਦ ਸਾਰਾ ਕੰਮ ਹੋ ਗਿਆ ਤੁਹਾਨੂੰ ਲੱਗਦਾ ਨਹੀਂ ਕਿ ਇਹ ਈ ਈ ਵੱਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਦੇ ਵਿੱਚ ਪਟਾਕੇ ਤੇ ਚੱਲੇ ਬਾਰਡਰ ਏਰੀਆ ਤੇ ਹਾਂਜੀ ਬਾਹਰ ਦੇਆਂ ਨੂੰ ਕਿਵੇਂ ਪਤਾ ਲੱਗਾ ਜਿਹੜੇ ਅੱਗੇ ਯੂਪੀ ਚ ਨੇਵਾਰ ਕਿਤਨਾ ਉਹਨਾਂ ਨੂੰ ਪਤਾ ਲੱਗਾ ਮੀਡੀਆ ਰਾਹੀਂ ਜਾਂ ਸਕਿੰਟਾਂ 'ਚ ਪਤਾ ਲੱਗਾ ਨਾ ਕਿ ਸੈਕਿੰਡ ਕਿਹੜਾ ਮੀਡੀਆ ਜਿਹੜਾ ਕਹਿੰਦਾ ਸੀਗਾ ਆਪਾਂ ਲਾਹੌਰ ਤੇ ਕਬਜ਼ਾ ਕਰ ਲਿਆ ਜਿਹੜਾ ਕਹਿੰਦਾ ਕਰਾਚੀ ਤਬਾਹ ਕਰਤੀ ਬੰਦਰਗਾਹ ਤਬਾਹ ਕਰਤੀ ਫਲਾਨੀ ਜਗ੍ਹਾ ਤੇ ਕਬਜ਼ਾ ਕਰ ਉਹ ਮੀਡੀਆ ਝੂਠਾ ਮੀਡੀਆ ਜਿਹੜਾ ਬੰਦਾ ਜੇਲ੍ਹ 'ਚ ਹੈ ਨਾ ਉਹਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਮੈਂ ਇਸ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ ਵੀ ਉਹ ਕਿਹਨਾਂ ਦੇ ਨਾਲ ਨੇ ਕਿਹਨਾਂ ਦੇ ਨਾਲ ਨਹੀਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਲੇਕਿਨ ਇਨ ਫਿਊਚਰ ਜੇਕਰ ਉਹ ਆਗੇ ਕਹਿੰਦੇ ਨੇ ਕਿ ਹਾਂਜੀ ਸਾਨੂੰ ਸ਼੍ਰੋਮਣੀ ਕਾਲੀਦਾ ਨੂੰ ਸਬੂ ਕਰਨਾ ਚਾਹੀਦਾ ਮਜ਼ਬੂਤ ਕਰਨਾ ਚਾਹੀਦਾ ਫਿਰ ਕਰੋਗੇ ਨਾਲ ਕਰੋ ਫਿਰ ਉਹ ਉਹ ਇਕੱਲੇ ਕਹਿੰਦੇ ਨੇ ਜਿਹੜੇ ਬਾਕੀ ਜਿਹੜੇ ਨੇ ਉਹਨਾਂ ਦੇ ਨਾਲ ਫਿਰ ਇਹ ਮਤਲਬ ਕਿ ਫਿਰ ਇੱਥੇ ਵੀ ਤਾਂ ਦੋ ਪਾੜ ਹੀ ਹੋ ਗਿਆ ਨਾ ਫਿਰ ਕੌਮ ਕੀ ਲੱਗਦਾ ਨਹੀਂ ਕਿ ਫਿਰ ਇਸੇ ਏਸੀ ਕਰਕੇ ਤੇ ਸਾਰੀ ਕੌਮ ਸਾਡੀ ਬકરી ਬકરી ਨਜ਼ਰ ਆਂਦੀ ਹੈ ਉਹ ਇੱਕ ਕਹਾਵਤ ਹੈ ਨਾ ਕਿ ਸਿੱਖ ਸਿੱਖ ਨੂੰ ਨਾ ਬ ਕੈਨ ਮੁਤਾਬਕ ਬਣੇ ਨੇ ਪਰ ਜਦੋਂ ਕੌਮ ਦੇਤੇ ਕੋਈ ਵੱਡੀ ਭੀੜ ਪੈਦੀ ਆ ਇਹ ਕੌਮ ਫਿਰ ਇਕੱਠੀ ਹੋ ਜਾਂਦੀ ਆ ਜਿਵੇਂ ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ ਉਦੋਂ ਗੱਲ ਤੇ ਡਾਕਟਰ ਮਨਮੋਹਨ ਸਿੰਘ ਦੀ ਆ ਨਾ ਤੇ ਮਨਮੋਹਨ ਸਿੰਘ ਦੀ ਤਸਵੀਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਇਕਜੁੱਟੀਆਂ ਇੱਕ ਜਥੇਬੰਦੀ ਨੇ ਵੀ ਕਿਹਾ ਜਿਹੜੀਆਂ ਗਰਾਊਂਡ ਲੈਵਲ ਤੇ ਵਿਚਰਦੀਆਂ ਨੇ ਕਿ ਨਹੀਂ ਲੱਗਣੀ ਚਾਹੀਦੀ ਕਿਸੇ ਜਥੇਬੰਦੀ ਦੇ 10 ਮੈਂਬਰ ਨੇ ਉਹਨੇ ਵੀ ਇਹਦਾ ਵਿਰੋਧ ਕੀਤਾ ਕਿਸੇ ਜਥੇਬੰਦੀ ਦਾ 5000 ਬੰਦਾ 10000 ਬੰਦਾ 50000 ਬੰਦੇ ਬੜੀਆਂ ਜਥੇਬੰਦੀਆਂ ਨੇ ਸਾਰਿਆਂ ਨੇ ਇੱਕ ਸੁਰ ਦੇ ਵਿੱਚ ਨਾ ਕੀਤੀ ਏ ਔਰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਰਾਜੂਵਾਨਾ ਸਾਹਿਬ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਕਿ ਇਹ ਤਸਵੀਰ ਨਹੀਂ ਲਗਣੀ ਚਾਹੀਦੀ ਹਾਂਜੀ ਉਸ ਤੋਂ ਬਾਅਦ ਹੀ ਸ਼ਰਮਨੀ ਕਮੇਟੀ ਬੈਕਫੁੱਟ ਤੇ ਨਜ਼ਰ ਆਈ ਫਿਰ ਜਿਹੜੇ ਅੰਦਰ ਬੈਠੇ ਉਹਨਾਂ ਨੇ ਵੀ ਤੇ ਬਿਆਨ ਦਿੱਤਾ ਨਾ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਤੁਸੀਂ ਕਹਿੰਦੇ ਕਿ ਇਨਪੁਟ ਨਹੀਂ ਮਿਲਦੀ ਇਨਪੁਟ ਤੇ ਹਰ ਇੱਕ ਚੀਜ਼ ਦੀ ਮਿਲ ਹੀ ਜਾਂਦੀ ਹੈ ਉਹ ਇਨਪੁਟ ਜਿਹੜੀ ਸਾਰੀ ਨਹੀਂ ਮਿਲਦੀ ਭਾਈ ਸਾਹਿਬ ਅੰਦਰ ਦੇ ਹਾਲਾਤ ਜਿਹੜੇ ਨਾ ਸ਼ਾਇਦ ਮੈਂ ਚਲੋ ਗਿਆ ਤੇ ਮੈਂ ਦੋ ਵਾਰੀਆਂ ਗਿਆ ਵੀ ਘੱਟ ਸਮੇਂ ਵਾਸੇ ਹਾਂ ਪਰ ਪਤਾ ਪੂਰਾ ਪਤਾ ਨਹੀਂ ਲੱਗਦਾ ਕਿ ਬਾਹਰ ਕੀ ਹੋ ਰਿਹਾ ਹੈ ਫਿਰ ਉਹਨਾਂ ਨੂੰ ਕੀ ਪਤਾ ਕਹੋ ਜੀ ਮਤਲਬ ਉਹਨਾਂ ਦੀ ਜਥੇਬੰਦੀ ਬਣ ਜਾਂਦੀ ਹੈ ਫੋਟੋ ਲਾਉਣ ਦੀ ਫਿਰ ਕਿਸਤਾਂ ਦਾ ਰਹੇਗਾ ਜੀ ਫਿਰ ਆਪਾਂ ਵਿਰੋਧ ਕਰਾਂਗੇ ਜੀ ਆਪਾਂ ਸਾਰੇ ਸਾਰੇ ਇਕੱਠੇ ਸਾਰੀਆਂ ਜਥੇਬੰਦੀਆਂ ਜਿਵੇਂ ਸਾਡੇ ਵੱਡੇ ਆਗੂ ਸਹਿਬਾਨ ਨੇ ਉਹ ਜਿਤਨਾ ਦੇ ਉਹ ਕਹਿਣਗੇ ਕਿ ਕਿਤਨਾ ਚੱਲਣਾ ਹੈ ਉਤਨਾ ਆਪਾਂ ਉਹਨਾਂ ਦੇ ਮਗਰ ਚੱਲ ਪਾਂਗੇ ਜੀ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਬੜੇ ਵਿਵਾਕੀ ਦੇ ਨਾਲ ਜਵਾਬ ਦਿੱਤੇ ਨੇ ਤੁਸੀਂ ਆਪਣਾ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਤੁਹਾਡਾ ਸੋ ਇਹ ਸਰਪੰਹਪਿੰਦਰ ਸਿੰਘ 6 ਜੂਨ ਜਿਨ੍ਹਾਂ ਵੱਲੋਂ ਸਾਫ਼ ਦੋਤੇ ਕਿਹਾ ਗਿਆ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਨਾਲ ਸਿੱਕਾ ਜਾਬਕਾਰ ਦੇ ਵਿੱਚ ਨਹੀਂ ਲਗਣ ਦਿੱਤੀ ਜਾਵੇਗੀ ਬੇਸ਼ੱਕ ਡਾਕਟਰ ਮਨਮੋਹਨ ਸਿੰਘ ਸਰਦਾਰ ਸਨ ਲੇਕਿਨ ਉਹਨਾਂ ਵੱਲੋਂ ਸਿੱਕਾ ਵਾਸਤੇ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਜਿਸ ਵਿੱਚ ਉਹਨਾਂ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਬਣੀ ਹੁੰਦੀ ਕਿ ਉਹਨਾਂ ਦੀ ਤਸਵੀਰ ਜਿਹੜੀ ਆ ਉਹ ਲੱਗ ਪਾਉਂਦੀ ਹਾਲਾਂਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਨੇ ਉਹਨਾਂ ਦਾ ਜੋ ਕਾਦਕਾਰਡ ਹੈ ਜਾਂ ਜੋ ਪ੍ਰਧਾਨ ਮੰਤਰੀ ਦੇ ਤੌਰ ਤੇ ਰਹੇ ਨੇ ਉਹਨਾਂ ਨੂੰ ਮਿਸਟਰ ਸਿੰਘ ਦੇ ਨਾਮ ਤੋਂ ਹਮੇਸ਼ਾ ਜਾਣਿਆ ਜਾਂਦਾ ਰਿਹਾ ਔਰ ਯੂਐਨਓ ਦੇ ਵਿੱਚ ਤੱਕ ਉਹਨਾਂ ਨੂੰ ਬਹੁਤ ਸਨਮਾਨ ਜਿਹੜਾ ਉਹ ਕੀਤਾ ਜਾਂਦਾ ਰਿਹਾ ਹਾਲਾਂਕਿ ਡਾਕਟਰ ਮਨਮੋਹਨ ਸਿੰਘ ਦੇ ਨੇ 3-4 ਵਾਰ ਮਾਫੀ ਜਿਹੜੀ ਆ ਉਹ ਵੀ ਜਰੂਰ ਜੂਨ 1984 ਦੇ ਉਸ ਵੇਲੇ ਦੇ ਜੋ ਸਾਕਾ ਹੋਇਆ ਸੀਗਾ ਉਸ ਨੂੰ ਲੈ ਕੇ ਜਾਂ ਕਤਲਗਾਰਦ ਜਿਹੜੀ ਹੋਈ ਸੀਗੀ ਉਹਨੂੰ ਲੈ ਕੇ ਮੰਗੀਆਂ ਲੇਕਿਨ ਕਿਤਨਾ ਕਹਤੇ ਅੱਜ ਵੀ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਜ ਦੁੱਖ ਜੜਾ ਆ ਉਹ ਵੀ ਅੰਦਰ ਚ ਜੋੜ ਕੇ ਬੈਠੀ ਹੋਏ ਜਿਸ ਕਰਕੇ ਹਜੇ ਤੱਕ ਕਾਂਗਰਸ ਨੂੰ ਮਾਫ ਨਹੀਂ ਕਰ ਪਾਈ ਹੁਣ ਵੇਖਣਾ ਹੋਵੇਗਾ ਕਿ ਭਵਿਕ ਵਿੱਚ ਸ਼੍ਰੋਮਣੀ ਕਮੇਟੀ ਅਗਰ ਇਹ ਤਸਵੀਰ ਲਗਾਉਂਦੀ ਤਾਂ ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਹੈ ਉਹਨਾਂ ਨੂੰ ਵੇਖਣਾ ਪੈ ਸਕਦਾ ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਇਸ ਖਾਸ ਮੁਲਾਕਾਤ ਲਈ ਦਿਓ ਇਜਾਜ਼ਤ ਧੰਨਵਾਦ